ਪੰਜਾਬ ਦੇ ਵਿੱਚ ਇੱਕ ਘਟਨਾ ਘਟੀ ਹੈ ਨਾ ਅਵਾਰਾ ਪਸ਼ੂਆਂ ਕਰਕੇ, ਜਿਹੜੇ ਕਿਸੇ ਮਾਲਕ ਦੇ ਨਹੀਂ, ਜਿਹੜੇ ਖੁੱਲੇ ਸ਼ਰੇਆਮ ਸੜਕਾਂ ਉੱਤੇ ਫਿਰਦੇ ਆ ਅਵਾਰਾ ਪਸ਼ੂ। ਪਸ਼ੂ ਤੇ ਪਸ਼ੂ ਹੈ, ਚਾਹੇ ਉਹ ਗਾਂ ਦੇ ਰੂਪ ਵਿੱਚ ਹੈ, ਚਾਹੇ ਹੋਰ ਕਿਸੇ ਰੂਪ ਵਿੱਚ ਹੈ। ਤੇ ਸਰਕਾਰ ਵੈਸੇ ਧਿਆਨ ਦੇਣਾ ਚਾਹੀਦਾ ਹੈ, ਕੰਨਾਂ ਤੇ ਜੂੰ ਸਰਕਣੀ ਚਾਹੀਦੀ ਹੈ ਸਰਕਾਰਾਂ ਦੇ। ਉਹ ਚਾਹੇ ਹਿਮਾਚਲ ਵਿੱਚ ਘਟਨਾ ਘਟੀ ਹੈ, ਪਰ ਇਹ ਸਾਰੇ ਹੀ ਰਾਜਾਂ ਦਾ ਹਾਲ ਹੈ ਕਿ ਜਿਹੜੇ ਭਾਰਤ ਦੇ ਵਿੱਚ ਗਾਵਾਂ ਸ਼ਰੇਆਮ ਸੜਕਾਂ ਤੇ, ਰੋਡਾਂ ਤੇ ਇਦਾਂ ਹੀ ਫਿਰਦੀਆਂ ਨਜ਼ਰ ਆਉਂਦੀਆਂ ਨੇ। ਤੇ ਕਿਸੇ ਮਾਂ ਦੇ, ਹਰ ਮਾਂ ਦਾ ਪੁੱਤ ਉਹਦੇ ਲਈ ਕੀਮਤੀ ਹੈ, ਚਾਹੇ ਉਹ ਗਰੀਬ ਹੈ ਤੇ ਚਾਹੇ ਉਹ ਅਮੀਰ ਹੈ, ਚਾਹੇ ਕੋਈ ਅਮੀਰ ਹੈ ਤੇ ਚਾਹੇ ਕੋਈ ਗਰੀਬ ਹੈ, ਹਰ ਮਾਂ ਲਈ ਆਪਣਾ ਪੁੱਤਰ ਓਨਾ ਹੀ ਕੀਮਤੀ ਹੈ। ਉਹ ਵੱਖਰੀ ਗੱਲ ਹੈ ਕਿਸੇ ਦੀਆਂ ਨਿਊਜ਼ਾਂ ਚੱਲ ਪੈਂਦੀਆਂ ਨੇ ਤੇ ਕਿਸੇ ਦੇ ਕਿਸੇ ਦੀ ਗੱਲ ਹੀ ਕੋਈ ਨਹੀਂ ਕਰਦਾ। ਜਿਹੜੇ ਫੇਮਸ ਬੰਦੇ ਹੁੰਦੇ ਨੇ, ਨਾਮੀ ਬੰਦੇ ਹੁੰਦੇ ਨੇ, ਉਹਨਾਂ ਦੀਆਂ ਵੱਡੀਆਂ ਨਿਊਜ਼ਾਂ ਚੱਲ ਪੈਂਦੀਆਂ ਨੇ ਤੇ ਛੋਟਿਆਂ ਨੂੰ ਕੋਈ ਪੁੱਛਿਆ ਨਹੀਂ ਜਾਂਦਾ। ਪਰ ਘਟਨਾਵਾਂ ਇਹ ਲਗਾਤਾਰ ਹੋ ਰਹੀਆਂ ਨੇ, ਕਈ ਘਟਨਾਵਾਂ ਇਦਾਂ ਦੀਆਂ ਵਾਪਰੀਆਂ। ਇੱਕ ਮੇਰੇ ਪਿੰਡ ਦਾ ਵੀਰ ਵੀ ਇਦਾਂ ਹੀ ਜਗਰਾਉਂ ਤੋਂ ਆ ਰਿਹਾ ਸੀ ਕੁਝ ਕੁ ਸਾਲ ਪਹਿਲਾਂ, ਦੋ ਇੱਕ ਦੋ ਸਾਲ ਪਹਿਲਾਂ ਹੀ, ਮੇਰੇ ਖਿਆਲ ਦੋ ਕੁ ਸਾਲ ਦੀ ਗੱਲ ਹੈ। ਉਹ ਵੀ ਇਦਾਂ ਹੀ ਢੱਠਾ ਮੂਹਰੇ ਆਇਆ ਇੱਕਦਮ ਰਾਤ ਨੂੰ ਆਉਂਦਿਆਂ ਘਰ ਵਾਪਸ, ਇੱਕੋ ਦਮ ਉਹਦੇ ਵਿੱਚ ਵੱਜਾ ਤੇ ਥਾਈਂ ਉਹਦੀ ਮੌਤ ਹੋ ਗਈ। ਇੱਕ ਨਹੀਂ, ਕਿੰਨੀਆਂ ਹੀ ਘਟਨਾਵਾਂ ਹੁੰਦੀਆਂ ਨੇ। ਤੇ ਗਊ ਸੈਸ ਵੀ ਸਾਡੇ ਤੋਂ ਲਏ ਜਾ ਰਹੇ ਆ, ਸਰਕਾਰਾਂ ਵੱਲੋਂ ਟੈਕਸ ਵੀ ਲਏ ਜਾ ਰਹੇ ਆ ਗਊਆਂ ਨੂੰ ਸੰਭਾਲਣ ਲਈ। ਸੁੱਖ ਨਾਲ ਗਊਸ਼ਾਲਾਵਾਂ ਵੀ ਬਹੁਤ ਖੁੱਲੀਆਂ ਹੋਈਆਂ ਨੇ ਤੇ ਬਾਬੇ ਵੀ ਗਊਆਂ ਦੇ ਨਾਮ ਤੇ ਪੈਸਾ ਬੜਾ ਇਕੱਠਾ ਕਰ ਰਹੇ ਆ, ਪਰ ਇਹ ਫੇਰ ਵੀ ਸੜਕਾਂ ਤੇ ਰੁਲ ਰਹੀਆਂ ਨੇ। ਸੁੱਖ ਨਾਲ ਫਿਰ ਵੀ ਇਹ ਸੜਕਾਂ ਤੇ ਰੁਲ ਰਹੀਆਂ ਨੇ। ਇਹ ਅਵਾਰਾ ਪਸ਼ੂਆਂ ਦੀ ਕੋਈ ਪੱਕਾ ਹੱਲ ਹੋਣਾ ਚਾਹੀਦਾ। ਆਏ ਦਿਨ ਸਾਡੇ ਸਾਡੇ ਦੇਸ਼ ਦੇ ਬੱਚੇ ਦੇ ਕੋਈ ਹੋਵੇ, ਕਿਸੇ ਧਰਮ ਦਾ ਹੋਏ, ਕਿਸੇ ਮਜ਼ਹਬ ਦਾ ਹੋਏ, ਇਹ ਨਹੀਂ ਜ਼ਰੂਰੀ ਕਿ ਉਹ ਅੱਜ ਸਿੱਖ ਬੱਚਾ ਸੀ ਤਾਂ ਕਰਕੇ ਅਸੀਂ ਕਹਿ ਰਹੇ, ਕਿਸੇ ਹਿੰਦੂ ਵੀਰ ਦਾ ਵੀ ਐਕਸੀਡੈਂਟ ਹੋ ਸਕਦਾ ਹੈ, ਕਿਤੇ ਉਹਦੇ ਅੱਗੇ ਵੀ ਢੱਠੇ ਆ ਸਕਦੇ ਹੈ। ਸੋ ਇਹਨਾਂ ਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਅਵਾਰਾ ਪਸ਼ੂ ਜਿੱਥੇ ਗਾਵਾਂ ਦੀ ਗੱਲ ਹੈ ਨਾ, ਉਥੇ ਅੱਜ ਸਾਡੇ ਪੰਜਾਬ ਦੇ ਵਿੱਚ ਆਪਾਂ ਜਦੋਂ ਵੇਖਦੇ ਆ, ਪਿੰਡੋਂ ਪਿੰਡ ਗਲੀਆਂ ਵਿੱਚ ਵੀ ਦੇਖੀਏ ਤੇ ਅਵਾਰਾ ਕੁੱਤੇ ਵੀ ਬਹੁਤ ਫਿਰਦੇ ਆ। ਹੁਣ ਅਵਾਰਾ ਗਾਵਾਂ ਸਾਂਭਣ ਲਈ ਤੇ ਗਊਸ਼ਾਲਾਵਾਂ ਵੀ ਬਣ ਗਈਆਂ, ਹੁਣ ਅਵਾਰਾ ਕੁੱਤਿਆਂ ਨੂੰ ਵੀ ਕੁੱਤੇਸ਼ਾਲਾ ਵੀ ਬਣਾਉਣੀ ਪੈਣੀ ਮੈਨੂੰ ਤੇ ਲੱਗਦਾ ਕੋਈ, ਜੇ ਇਹਨਾਂ ਦਾ ਕੋਈ ਹੱਲ ਨਾ ਕੀਤਾ। ਕੁਝ ਦਿਨ ਪਹਿਲਾਂ ਹੀ ਆਪਣੇ ਨੇੜਲੇ ਪਿੰਡ ਵੀ ਮੇਰੇ ਖਿਆਲ ਇੱਕ ਬੱਚਾ ਨਿਗਲ ਲਿਆ ਸੀ, ਪੰਜ ਕੁ ਸਾਲ ਦਾ ਬੱਚਾ ਸੀ, ਕੁੱਤੇ ਖਾ ਗਏ ਸਨ। ਮੇਰੇ ਖਿਆਲ ਬੁਰਜ ਕਲਾਰੇ ਪਿੰਡ ਦੇ ਵਿੱਚ ਹੀ ਸੀ ਸ਼ਾਇਦ, ਇੱਥੋਂ ਦੇ ਵਿੱਚ। ਇਹ ਅਵਾਰਾ ਕੁੱਤੇ ਵੀ ਬਹੁਤ ਜ਼ਿਆਦਾ ਵੱਧ ਗਏ ਐ।
ਚਾਲੀ ਚਾਲੀ ਪੰਜਾਹ ਪੰਜਾਹ ਕੁੱਤਿਆਂ ਦੀ ਗਿਣਤੀ ਟੋਲੇ ਦੇ ਰੂਪ ਵਿੱਚ ਹੁੰਦੀ ਹੈ, ਤੇ ਜਿਹਨਾਂ ਦੇ ਮੂੰਹ ਨੂੰ ਮਾਸ ਲੱਗਾ ਤੇ ਹੱਡਾਂ ਰੋੜੀਆਂ ਕੋਲੇ ਨੇ, ਤੇ ਜੇ ਕੋਈ ਛੋਟਾ ਬੱਚਾ ਬਾਹਰ ਨਿਕਲਦਾ ਤੇ ਕਈ ਵੀਡੀਓ ਤੁਸੀਂ ਨੈੱਟ ਤੇ ਵੇਖੀਆਂ ਹੋਣਗੀਆਂ, ਉਹਨਾਂ ਦਾ ਮਾਸ ਨੋਚ ਨੋਚ ਕੇ ਉਹ ਬੱਚੇ ਨੂੰ ਇੱਕ ਥੋੜੇ ਸਮੇਂ ਵਿੱਚ ਹੀ ਖਤਮ ਕਰ ਦਿੱਤਾ ਗਿਆ। ਇੱਕ ਬੱਚੇ ਨਹੀਂ, ਅਨੇਕਾਂ ਮੌਤਾਂ ਹੋ ਗਈਆਂ ਨੇ, ਅੰਕੜੇ ਉਹ ਗਿਣਤੀ ਤੋਂ ਬਾਹਰ ਹੋ ਸਕਦੇ ਐ। ਅਨੇਕਾਂ ਘਟਨਾਵਾਂ ਇਹਨਾਂ ਅਵਾਰਾ ਪਸ਼ੂਆਂ ਕਰਕੇ ਤੇ ਅਵਾਰਾ ਕੁੱਤਿਆਂ ਕਰਕੇ ਹੋ ਰਹੀਆਂ ਨੇ, ਤੇ ਸਰਕਾਰਾਂ ਨੂੰ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ। ਸਰਕਾਰਾਂ ਨੂੰ ਇਹਨਾਂ ਦਾ ਹੱਲ ਕਰਨਾ ਚਾਹੀਦਾ, ਕਿਉਂਕਿ ਅਵਾਰਾ ਕੁੱਤੇ ਤੇ ਅਵਾਰਾ ਪਸ਼ੂ ਆਮ ਲੋਕਾਂ ਦਾ ਜਨ ਜੀਵਨ ਪ੍ਰਭਾਵਿਤ ਕਰ ਰਹੇ ਹੈ, ਜਾਨੀ ਮਾਲੀ ਨੁਕਸਾਨ ਕਰ ਰਹੇ ਹੈ। ਜਿੱਥੇ ਅਵਾਰਾ ਪਸ਼ੂ ਸੜਕਾਂ ਦੇ ਉੱਤੇ ਆਉਂਦੇ ਨੇ, ਦੁਰਘਟਨਾਵਾਂ ਕਰਦੇ ਨੇ, ਉੱਥੇ ਇਹ ਅਵਾਰਾ ਪਸ਼ੂ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਦੀਆਂ ਫਸਲਾਂ ਵੀ ਉਜਾੜਦੇ। ਕਿਸਾਨ ਨੂੰ ਤੇ ਹਰ ਪਾਸਿਓਂ ਮਾਰ ਪੈ ਰਹੀ ਹੈ। ਕਿਸਾਨ ਗਊਸ਼ਾਲਾਵਾਂ ਵਾਲਿਆਂ ਨੂੰ ਵੀ ਪੈਸਾ ਦੇ ਰਿਹਾ, ਕਿਸਾਨ ਤੇ ਟੈਕਸ ਗਊ ਦਾ ਸੈਸ ਵੀ ਦੇ ਰਿਹਾ ਹੈ, ਸਾਰੇ ਪਾਸੇ ਟੈਕਸ ਦੇ ਰਿਹਾ, ਤੇ ਫਿਰ ਵੀ ਇਹ ਖੇਤ ਉਜਾੜ ਰਹੀਆਂ ਨੇ, ਇਹ ਲੋਕਾਂ ਦੇ ਪੁੱਤਾਂ ਦੇ ਘਰ ਉਜਾੜ ਰਹੀਆਂ ਨੇ, ਲੋਕਾਂ ਦੀਆਂ ਮਾਵਾਂ ਦੇ ਪੁੱਤ ਉਜਾੜ ਰਹੀਆਂ ਨੇ। ਤਾਂ ਫਿਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਜਿਹੜੀਆਂ ਸਰਕਾਰਾਂ ਟੈਕਸ ਲੈਂਦੀਆਂ ਨੇ, ਇਸ ਦਾ ਜ਼ਿੰਮੇਵਾਰ ਰੱਬ ਨਹੀਂ, ਇਹਦੀਆਂ ਜ਼ਿੰਮੇਵਾਰ ਸਰਕਾਰਾਂ ਨੇ ਭਾਈ, ਜਿਹੜੇ ਸੈਸ ਵੀ ਲੈਂਦੇ ਨੇ, ਟੈਕਸ ਵੀ ਲੈਂਦੇ ਨੇ, ਤੇ ਇਹ ਫਿਰ ਰੋਡਾਂ ਉੱਤੇ ਰੁਲਦੀਆਂ ਪਈਆਂ ਨੇ। ਟੈਕਸ ਕਾਹਦੇ ਲਈ ਲਿਆ ਜਾਂਦਾ ਹੈ? ਟੈਕਸ ਵਸੂਲਦੇ ਹੋ ਇਹਨਾਂ ਦੀ ਸੰਭਾਲ ਲਈ। ਕਿੰਨੇ ਬਾਬੇ ਖੜੇ ਹੋ ਚੁੱਕੇ ਨੇ ਇਹਨਾਂ ਦੀ ਸੰਭਾਲ ਲਈ, ਕਿੰਨਾ ਪੈਸਾ ਉਹ ਇਹਨਾਂ ਦੇ ਨਾਮ ਤੇ ਇਕੱਤਰ ਕਰ ਰਹੇ ਨੇ, ਪਰ ਜੇ ਫਿਰ ਵੀ ਇਹ ਸੜਕਾਂ ਤੇ ਰੁਲ ਰਹੀਆਂ ਨੇ, ਤਾਂ ਫਿਰ ਇਹਦੇ ਵਿੱਚ ਕਸੂਰ ਕਿਹਦਾ ਹੈ? ਜ਼ਿੰਮੇਵਾਰ ਕੌਣ ਹੈ? ਸਾਨੂੰ ਇਹ ਸੋਚਣਾ ਪਏਗਾ। ਠੀਕ ਹੈ, ਆਪਾਂ ਅਰਦਾਸ ਸਾਰਿਆਂ ਲਈ ਕਰਦੇ ਆ, ਜਿਹੜਾ ਕੋਈ ਇਦਾਂ ਦਾ ਐਕਸੀਡੈਂਟ ਹੋ ਗਿਆ ਉਹ ਠੀਕ ਹੋਵੇ, ਵੀਰ ਆਪਣੇ ਘਰੇ ਆਵੇ, ਆਪਣੇ ਬੱਚਿਆਂ 'ਚ ਆਵੇ, ਆਪਣੇ ਪਰਿਵਾਰ 'ਚ ਆਵੇ। ਪਰ ਮੈਂ ਇੱਕ ਬੇਨਤੀ ਇਹ ਵੀ ਕਰਨ ਲੱਗਾ ਵੀ ਜੇ ਕੁੱਤੇ ਅਵਾਰਾ ਨੇ, ਹੁਣ ਕੁੱਤੇ ਸ਼ਾਲਾ ਖੋਲ ਲਈਏ, ਕੋਈ ਇਹਦਾ ਵੀ ਬਾਬਾ ਬਣਾ ਲਈਏ ਵੀ ਜਿਹੜਾ ਕੁੱਤੇ ਸ਼ਾਲਾ ਖੋਲ ਕੇ ਕੁੱਤਿਆਂ ਨੂੰ ਸਾਂਭਿਆ ਕਰੇਗਾ ਤੇ ਲੋਕਾਂ ਤੋਂ ਉਹ ਵੀ ਗਰਾਈਆਂ ਇਕੱਠੀਆਂ ਕਰਿਆ ਕਰੇਗਾ। ਲਓ ਬਈ ਆਪਾਂ ਕੁੱਤੇ ਸੰਭਾਲ ਰਹੇ ਆ, ਇਹਦੇ ਨਾਲ ਨੁਕਸਾਨ ਬਹੁਤ ਹੁੰਦਾ ਹੈ। ਤੋ ਸਾਧ ਸੰਗਤ ਜੀ, ਸਰਕਾਰਾਂ ਨੂੰ ਇਸ ਵੱਲ ਇਸ ਬੰਨੇ ਸਾਨੂੰ ਵੀ ਜ਼ੋਰ ਪਾਉਣਾ ਚਾਹੀਦਾ ਸਾਰਿਆਂ ਨੂੰ, ਜਿਨ੍ਹਾਂ ਦੇ ਪਹੁੰਚ ਹੈ, ਅਪਰੋਚ ਹੈ, ਕਿੱਥੇ ਤੱਕ ਵੀ ਆਪਾਂ ਨੂੰ ਇਹ ਜ਼ੋਰ ਪਾ ਕੇ ਸਾਰਿਆਂ ਨੂੰ ਤਕੜੇ ਹੋ ਕੇ ਸਰਕਾਰਾਂ ਤੱਕ ਇਹ ਗੱਲ ਕਰਨੀ ਚਾਹੀਦੀ ਹੈ ਕਿ ਜਦੋਂ ਤੁਸੀਂ ਟੈਕਸ ਲੈਂਦੇ ਹੋ, ਚਾਹੇ ਉਹ ਅਵਾਰਾ ਕੁੱਤੇ ਬੱਚਿਆਂ ਨੂੰ ਨੋਚ ਜਾਂਦੇ ਨੇ, ਮਾਸ ਨੋਚ ਜਾਂਦੇ ਨੇ, ਤੇ ਚਾਹੇ ਉਹ ਅਵਾਰਾ ਗਾਵਾਂ ਨੇ ਜਾਂ ਪਸ਼ੂ ਜਿੰਨੇ ਵੀ ਤਰ੍ਹਾਂ ਦੇ ਹਨ, ਇਹ ਅਵਾਰਾ ਪਸ਼ੂਆਂ ਕਰਕੇ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਇੱਕੋ ਦਮ ਇਹ ਸੜਕ ਤੇ ਆ ਜਾਂਦੇ ਨੇ। ਇੱਕ ਬਹੁਤ ਡੱਲੇ ਵਾਲੇ ਰਾਹ ਤੇ, ਜੋ ਰਸੂਲਪੁਰ ਤੋਂ ਮੇਰੇ ਨਗਰ ਤੋਂ ਡੱਲੇ ਵਾਲਾ ਰਾਹ, ਇੱਥੇ ਮੱਲਿਆਣੇ ਤੋਂ ਵੀਰ ਸੀ, ਉਹ ਆ ਰਿਹਾ ਸੀ, ਇੱਕੋ ਦਮ ਰੋਜ਼ ਆ ਕੇ ਸਾਹਮਣੇ ਆਇਆ, ਭੱਜਿਆ, ਉਹਨਾਂ ਦੀ ਸਪੀਡ ਬਹੁਤ ਹੁੰਦੀ ਹੈ, ਮੋਟਰਸਾਈਕਲ ਆਪਣੀ ਚਾਲ ਆ ਰਿਹਾ ਤੇ ਇੱਕੋ ਦਮ ਸੜਕ ਦੇ ਉੱਤੇ ਚੜਿਆ ਤੇ ਉਹ ਵੀ ਥਾਂ ਹੀ ਮਰ ਗਿਆ।
ਸੋ ਇਹੋ ਜਿਹੀਆਂ ਦੁਰਘਟਨਾਵਾਂ ਅਵਾਰਾ ਪਸ਼ੂਆਂ ਕਰਕੇ ਬਹੁਤ ਵਾਪਰ ਰਹੀਆਂ ਨੇ, ਆਏ ਦਿਨ ਕੋਈ ਨਾ ਕੋਈ ਮੌਤਾਂ ਹੋ ਰਹੀਆਂ ਨੇ ਤੇ ਇਸ ਬੰਨੇ ਵੀ ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।